ਸੋ ਇਸ ਸਮੇਂ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਐਚਐਸ ਭੁੱਲਰ ਦੇ ਮਾਮਲੇ ਦੇ ਵਿੱਚ। ਤਾਂ ਕੁਝ ਸਮੇਂ ਪਹਿਲਾਂ ਹੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਮਿੰਟ ਪਹਿਲਾਂ ਹੀ ਇੱਥੇ ਜਿਹੜੀ ਗੱਡੀ ਬਾਹਰ ਆਈ ਹੈ, ਜਿੱਥੇ ਕਿ ਅੰਦਰ ਗਈ ਹੈ, ਜਿੱਥੇ ਪਹਿਲਾਂ ਗੱਡੀ ਸਵੇਰੇ ਬਾਹਰ ਗਈ ਸੀ। ਜੋ ਜਾਣਕਾਰੀ ਹੈਗੀ, ਜੋ ਅਸੀਂ ਸੂਤਰ ਕਹਿ ਸਕਦੇ ਹਾਂ, ਐਚਐਸ ਭੁੱਲਰ ਜਿਨ੍ਹਾਂ ਦੀ ਜਿਹੜੀ ਤਸਵੀਰ ਵੀ ਇਸ ਵੀਡੀਓ ਦੇ ਵਿੱਚ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀ ਹੈ, ਹੋਪਫੁਲ ਇਹ ਤਸਵੀਰ ਉਹਨਾਂ ਦੀ ਹੈਗੀ ਹੈ, ਕਿਉਂਕਿ ਉਹਨਾਂ ਦੀ ਗੱਡੀ ਚੋਂ ਨਿਕਲਦੇ ਜੋ ਪਹਿਲਾਂ ਅਧਿਕਾਰੀ ਨਿਕਲਦੇ ਨੇ ਤਾਂ ਉਸ ਤੋਂ ਬਾਅਦ ਇੱਕ ਸਰਦਾਰ ਨਿਕਲਦੇ ਨੇ, ਤਾਂ ਉਹਨੂੰ ਉਹ ਸਿੱਧਾ ਉਸ ਕਮਰੇ ਵਿੱਚ ਜ਼ਰੂਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਦੱਸਿਆ ਇਹ ਜਾ ਰਿਹਾ ਕਿ Medical ਕਰਵਾਉਣ ਤੋਂ ਬਾਅਦ ਸ਼ਾਇਦ ਵਾਪਸ ਫਿਰ ਸੀਬੀਆਈ ਦੇ ਦਫ਼ਤਰ ਦੇ ਵਿੱਚ ਲਿਆਂਦਾ ਗਿਆ, ਕਿਉਂਕਿ ਜਿਹੜੀ ਜਾਂਚ ਹੈਗੀ ਹੈ, ਜਾਂਚ ਇੱਕ ਵੱਖਰਾ ਵਿਸ਼ਾ, ਉਸ ਤੋਂ ਬਾਅਦ ਹੁਣ ਕੋਰਟ ਦੇ ਵਿੱਚ ਜਦੋਂ ਪੇਸ਼ ਕਰਨਾ, ਉਸ ਤੋਂ ਪਹਿਲਾਂ ਜਿਹੜਾ Medical ਪ੍ਰਕਿਰਿਆ ਹੁੰਦੀ ਹੈ, ਤਾਂ ਸਾਰੀ ਜਿਹੜੀ ਜਿਹੜੀ ਪ੍ਰਕਿਰਿਆ ਨੂੰ ਪੂਰਾ ਕਰਦੇ ਹੋਏ ਤਾਂ ਇਸ ਸਮੇਂ ਜੋ ਸਾਹਮਣੇ ਆ ਰਿਹਾ ਕਿ ਐਚਐਸ ਭੁੱਲਰ ਜਿਨ੍ਹਾਂ ਦੀ ਇੱਕ ਇਹ ਗੱਡੀ ਅੰਦਰ ਗਈ ਹੈ, ਤਾਂ ਉਸ ਗੱਡੀ ਦੇ ਵਿੱਚ ਮੌਜੂਦਗੀ ਜ਼ਰੂਰ ਦਰਸਾਈ ਜਾ ਰਹੀ ਹੈ, ਕਿਉਂਕਿ ਜਦੋਂ ਬਾਹਰ ਨਿਕਲਦੇ ਨੇ ਤਾਂ ਬਾਹਰ ਨਿਕਲਦੇ ਹੀ ਉਹਨਾਂ ਦੀ ਉਹ ਉਹ ਇੱਕ ਕਮਰੇ ਵਿੱਚ ਚਲੇ ਜਾਂਦੇ ਨੇ। ਇੱਕ ਜਿਹੜੀ ਇਹ ਸਾਹਮਣੇ ਜਿਹੜੀ Video ਦੇ ਵਿੱਚ ਤੁਸੀਂ ਜਿਹੜੀ ਤਸਵੀਰ ਜ਼ਰੂਰ ਕੈਦ ਅਸੀਂ ਕੀਤੀ ਹੈ ਕੈਮਰਾ ਪਰਸਨ ਰਮੇਸ਼ ਨੇ, ਤਾਂ ਉਹ ਤਸਵੀਰ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਅਸੀਂ ਵਿੱਚ Video 'ਚ ਸਾਂਝੀ ਕਰ ਰਹੇ ਹਾਂ। ਤਾਂ ਇਹ ਤਸਵੀਰ ਜਿੱਥੇ ਐਚਐਸ ਭੁੱਲਰ ਜਿਨ੍ਹਾਂ ਦਾ ਜਿਹੜਾ ਸੀਬੀਆਈ ਦੀ ਕੱਲ ਵੱਡੀ ਜਾਂਚ ਹੋਈ, ਜਾਂਚ ਤੋਂ ਬਾਅਦ ਜੋ ਕੁਝ ਬਰਾਮਦਗੀ ਹੋਈ ਹੈ ਤੇ ਉਹਨਾਂ ਤੇ ਐਫ ਆਈ ਆਰ ਦਰਜ ਹੋਈ, ਤਾਂ ਸਾਰੀ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਉਸ ਦੇ ਵਿੱਚ ਇਹ ਇੱਕ ਵੱਡੀ ਅਪਡੇਟ ਹੈਗੀ ਹੈ, ਜਿੱਥੇ ਗੱਡੀ 'ਚ ਜਦੋਂ ਗੱਡੀ ਐਂਟਰ ਹੁੰਦੀ ਹੈ, ਉਸ ਤੋਂ ਬਾਅਦ ਉਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਡੇ ਜਿਹੜੀ ਜਿੰਨੀ ਜਾਣਕਾਰੀ ਹੈਗੀ ਹੈ ਕਿ ਇਸ ਦੇ ਵਿੱਚ ਐਚਐਸ ਭੁੱਲਰ ਜਿਹੜੇ ਕਿ ਦਿਖਾਈ ਦੇ ਰਹੇ ਨੇ, ਤਾਂ ਇਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਜ਼ਰੂਰ ਕੀ ਹੁੰਦੀ ਹੈ ਉਹ ਤੁਹਾਨੂੰ ਕੁਝ ਸਮੇਂ ਤੱਕ ਜ਼ਰੂਰ ਦੱਸਾਂਗੇ। ਕਰਪਸ਼ਨ ਦੇ ਮਾਮਲੇ ਵਿੱਚ ਜਿੱਥੇ ਵੱਡੀ ਬਰਾਮਦੀ ਹੋਈ ਹੈ, ਤਾਂ ਉਸ ਦੀ ਇੱਕ ਇਹ ਤਸਵੀਰ ਜੋ ਅਸੀਂ ਤੁਹਾਡੇ ਨਾਲ ਐਕਸਕਲੂਸਿਵ ਡੇਲੀ ਪੋਸਟ ਰਾਹੀਂ ਸਾਂਝੀ ਕਰ ਰਹੇ ਹਾਂ। ਸੋ ਇਸ ਸਮੇਂ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਐਚਐਸ ਭੁੱਲਰ ਦੇ ਮਾਮਲੇ ਦੇ ਵਿੱਚ। ਤਾਂ ਕੁਝ ਸਮੇਂ ਪਹਿਲਾਂ ਹੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਮਿੰਟ ਪਹਿਲਾਂ ਹੀ ਇੱਥੇ ਜਿਹੜੀ ਗੱਡੀ ਬਾਹਰ ਆਈ ਹੈ, ਜਿੱਥੇ ਕਿ ਅੰਦਰ ਗਈ ਹੈ, ਜਿੱਥੇ ਪਹਿਲਾਂ ਗੱਡੀ ਸਵੇਰੇ ਬਾਹਰ ਗਈ ਸੀ। ਜੋ ਜਾਣਕਾਰੀ ਹੈਗੀ, ਜੋ ਅਸੀਂ ਸੂਤਰ ਕਹਿ ਸਕਦੇ ਹਾਂ, ਐਚਐਸ ਭੁੱਲਰ ਜਿਨ੍ਹਾਂ ਦੀ ਜਿਹੜੀ ਤਸਵੀਰ ਵੀ ਇਸ Video ਦੇ ਵਿੱਚ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀ ਹੈ, ਹੋਪਫੁਲ ਇਹ ਤਸਵੀਰ ਉਹਨਾਂ ਦੀ ਹੈਗੀ ਹੈ, ਕਿਉਂਕਿ ਉਹਨਾਂ ਦੀ ਗੱਡੀ ਚੋਂ ਨਿਕਲਦੇ ਜੋ ਪਹਿਲਾਂ ਅਧਿਕਾਰੀ ਨਿਕਲਦੇ ਨੇ ਤਾਂ ਉਸ ਤੋਂ ਬਾਅਦ ਇੱਕ ਸਰਦਾਰ ਨਿਕਲਦੇ ਨੇ, ਤਾਂ ਉਹਨੂੰ ਉਹ ਸਿੱਧਾ ਉਸ ਕਮਰੇ ਵਿੱਚ ਜ਼ਰੂਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਦੱਸਿਆ ਇਹ ਜਾ ਰਿਹਾ ਕਿ Medical ਕਰਵਾਉਣ ਤੋਂ ਬਾਅਦ ਸ਼ਾਇਦ ਵਾਪਸ ਫਿਰ ਸੀਬੀਆਈ ਦੇ ਦਫ਼ਤਰ ਦੇ ਵਿੱਚ ਲਿਆਂਦਾ ਗਿਆ, ਕਿਉਂਕਿ ਜਿਹੜੀ ਜਾਂਚ ਹੈਗੀ ਹੈ, ਜਾਂਚ ਇੱਕ ਵੱਖਰਾ ਵਿਸ਼ਾ, ਉਸ ਤੋਂ ਬਾਅਦ ਹੁਣ ਕੋਰਟ ਦੇ ਵਿੱਚ ਜਦੋਂ ਪੇਸ਼ ਕਰਨਾ, ਉਸ ਤੋਂ ਪਹਿਲਾਂ ਜਿਹੜਾ Medical ਪ੍ਰਕਿਰਿਆ ਹੁੰਦੀ ਹੈ, ਤਾਂ ਸਾਰੀ ਜਿਹੜੀ ਜਿਹੜੀ ਪ੍ਰਕਿਰਿਆ ਨੂੰ ਪੂਰਾ ਕਰਦੇ ਹੋਏ ਤਾਂ ਇਸ ਸਮੇਂ ਜੋ ਸਾਹਮਣੇ ਆ ਰਿਹਾ ਕਿ ਐਚਐਸ ਭੁੱਲਰ ਜਿਨ੍ਹਾਂ ਦੀ ਇੱਕ ਇਹ ਗੱਡੀ ਅੰਦਰ ਗਈ ਹੈ, ਤਾਂ ਉਸ ਗੱਡੀ ਦੇ ਵਿੱਚ ਮੌਜੂਦਗੀ ਜ਼ਰੂਰ ਦਰਸਾਈ ਜਾ ਰਹੀ ਹੈ, ਕਿਉਂਕਿ ਜਦੋਂ ਬਾਹਰ ਨਿਕਲਦੇ ਨੇ ਤਾਂ ਬਾਹਰ ਨਿਕਲਦੇ ਹੀ ਉਹਨਾਂ ਦੀ ਉਹ ਉਹ ਇੱਕ ਕਮਰੇ ਵਿੱਚ ਚਲੇ ਜਾਂਦੇ ਨੇ। ਇੱਕ ਜਿਹੜੀ ਇਹ ਸਾਹਮਣੇ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਜਿਹੜੀ ਤਸਵੀਰ ਜ਼ਰੂਰ ਕੈਦ ਅਸੀਂ ਕੀਤੀ ਹੈ ਕੈਮਰਾ ਪਰਸਨ ਰਮੇਸ਼ ਨੇ, ਤਾਂ ਉਹ ਤਸਵੀਰ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਅਸੀਂ ਵਿੱਚ ਵੀਡੀਓ 'ਚ ਸਾਂਝੀ ਕਰ ਰਹੇ ਹਾਂ। ਤਾਂ ਇਹ ਤਸਵੀਰ ਜਿੱਥੇ ਐਚ ਐਸ ਭੁੱਲਰ, ਜਿਨ੍ਹਾਂ ਦਾ ਜਿਹੜਾ ਸੀਬੀਆਈ ਦੀ ਕੱਲ ਵੱਡੀ ਜਾਂਚ ਹੋਈ, ਜਾਂਚ ਤੋਂ ਬਾਅਦ ਜੋ ਕੁਝ ਬਰਾਮਦਗੀ ਹੋਈ ਹੈ ਤੇ ਉਹਨਾਂ ਤੇ ਐਫ ਆਈ ਆਰ ਦਰਜ ਹੋਈ, ਤਾਂ ਸਾਰੀ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਉਸ ਦੇ ਵਿੱਚ ਇਹ ਇੱਕ ਵੱਡੀ ਅਪਡੇਟ ਹੈਗੀ ਹੈ, ਜਿੱਥੇ ਗੱਡੀ 'ਚ ਜਦੋਂ ਗੱਡੀ ਐਂਟਰ ਹੁੰਦੀ ਹੈ ਉਸ ਤੋਂ ਬਾਅਦ ਉਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਡੇ ਜਿਹੜੀ ਜਿੰਨੀ ਜਾਣਕਾਰੀ ਹੈਗੀ ਹੈ ਕਿ ਇਸ ਦੇ ਵਿੱਚ ਐਚ ਐਸ ਭੁੱਲਰ ਜਿਹੜੇ ਕਿ ਦਿਖਾਈ ਦੇ ਰਹੇ ਨੇ। ਤਾਂ ਇਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਜ਼ਰੂਰ ਕੀ ਹੁੰਦੀ ਹੈ ਉਹ ਤੁਹਾਨੂੰ ਕੁਝ ਸਮੇਂ ਤੱਕ ਜ਼ਰੂਰ ਦੱਸਾਂਗੇ। ਕਰਪਸ਼ਨ ਦੇ ਮਾਮਲੇ ਵਿੱਚ ਜਿੱਥੇ ਵੱਡੀ ਬਰਾਮਦੀ ਹੋਈ ਹੈ ਤਾਂ ਉਸ ਦੀ ਇੱਕ ਇਹ ਤਸਵੀਰ ਜੋ ਅਸੀਂ ਤੁਹਾਡੇ ਨਾਲ ਐਕਸਕਲੂਸਿਵ ਡੇਲੀ ਪੋਸਟ ਰਾਹੀਂ ਸਾਂਝੀ ਕਰ ਰਹੇ ਹਾਂ।